ਕੱਪੜੇ ਤਾਂ ਚੱਲ ਮਿਲ ਗਏ, ਗੱਡੀ ਇਹਨਾਂ ਦੇ ਨਾ ਪੁੱਛ ਲਈਏ।
ਗੱਡੀ ਤਾਂ ਘਰੇ ਖੜੀ ਆ ਓਏ, ਚੱਲ ਪੁੱਛ ਲੈਨੇ ਆ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ, ਕਿਵੇਂ ਆ? ਠੀਕ ਆ ਮੁੰਡਿਆ?
ਹਾਂ, ਵਧੀਆ ਹੈ।
ਬਹਿ ਜਾ, ਅੱਜ ਕਿਵੇਂ ਆਉਣੇ ਹੋ ਗਏ? ਬਹਿ ਜਾ ਭਾਈ, ਚਾਹ ਪੀ ਲਾ।
ਬਸ ਚਾਹ ਤਾਂ ਬਸ ਮੈਂ ਚਾਹ ਤਾਂ ਹੁਣੀ ਪੀ ਕੇ ਆਇਆ।
ਮੰਗਾ ਦਿੰਨੀ ਆ, ਪੀ ਲਾ ਘੁੱਟ।
ਨਾ ਨਾ, ਬਸ।
ਚੱਲ ਭਾਈ, ਤੇਰੀ ਮਰਜ਼ੀ ਆ ਗਈ।
ਹੋਰ?
ਹਾਂ, ਦੱਸ ਕੰਮ ਕੀ ਆਇਆ ਸੀਗਾ? ਕੋਈ ਇਹੋ ਜਿਹਾ ਕੰਮ ਦੱਸੀ ਜਿਹੜਾ ਕੋਈ ਕਰਨ ਵਾਲਾ ਹੋਊਗਾ।
ਨਾ, ਕੰਮ ਤਾਂ ਤੁਹਾਡੇ ਕਰਨ ਵਾਲੀ ਹੈ ਸਾਰਾ।
ਅੱਛਾ, ਚੱਲ ਭਾਈ ਕੋਈ ਨਹੀਂ, ਕਰ ਦਾਂਗੇ ਫਿਰ ਜੇ ਕੰਮ ਕਰਨ ਵਾਲਾ ਹੋਇਆ।
ਹੂੰ। ਮੈਂ ਤਾਂ ਤੁਹਾਡੀ ਗੱਡੀ ਪੁੱਛਣ ਆਇਆ ਸੀਗਾ।
ਹੂੰ।
ਮੈਂ ਸਹੁਰੇ ਜਾਣਾ, ਅੱਜ ਮੀਂਹ ਜਿਹੇ ਦਾ ਮੌਸਮ ਹੋਇਆ ਪਿਆ, ਮੈਂ ਕਿਹਾ ਚੱਲ ਗੱਡੀ ਲੈ ਜਾਣਾ, ਮੋਟਰਸਾਈਕਲ ਤੇ ਕਈ ਵਾਰੀ ਭਿੱਜ ਭੁੱਜ ਜਾਂਦੇ ਹੈਗੇ।
ਹੂੰ। ਮੋਟਰਸਾਈਕਲ ਨੂੰ ਕੀ ਹੋ ਗਿਆ? ਮੋਟਰਸਾਈਕਲ ਤੇ ਜਾਇਆ ਜਾਂਦਾ, ਮੋਟਰਸਾਈਕਲ ਦੇ ਨਾਲ ਸਸਤਾ ਪੈਂਦਾ।
ਉਹ ਸਸਤਾ ਦਾ ਪੈਂਦਾ, ਇੱਕ ਤਾਂ ਮੀਂਹ ਵਾਲਾ ਮੌਸਮ ਹੈ, ਫਿਰ ਰਾਹ 'ਚ ਮੈਂ ਕਿਹਾ ਕੱਪੜੇ ਕੁੱਪੜੇ ਭਿੱਜ ਜਾਣਗੇ, ਨਾਲੇ ਆਪ ਭਿੱਜ ਜਾਂਗੇ, ਨਾਲੇ ਉਹਦੀ ਕਾਪੀ ਜੀ ਹੈ ਨਹੀਂ, ਕਈ ਵਾਰੀ ਰਾਹ 'ਚ ਫੜ ਫੜ ਦਿੰਦੇ, ਤੈਨੂੰ ਪਤਾ ਪੁਲਿਸ ਵਾਲੇ ਖੜੇ ਹੁੰਦੇ ਆ।
ਹੂੰ। ਹਾਂ, ਚੱਲ ਇਹ ਤਾਂ ਹੈਗਾ ਵੀ ਮੀਂਹ ਵਾਲਾ ਮੌਸਮ ਆ, ਭਿੱਜ ਜਾਂਦੇ ਆ ਹਨਾ।
ਹੋਰ ਉਹ ਨੇੜੇ ਨੇੜੇ ਤਾਂ ਲਈ ਫਿਰਦਾ, ਚੱਲ ਮੌੜ ਤੱਕ ਤਾਂ, ਹੁਣ ਗਾਹਾਂ ਦੂਰ ਜਾਂਦੇ ਆ, ਫਿਰ ਤੈਨੂੰ ਪਤਾ ਔਖਾ ਹੋ ਜਾਂਦਾ।
ਹਾਂ। ਨਾ ਪੁੱਤ, ਕੀ ਕਰਦਾ ਹੈ?
ਕੀ ਕਹਿਣਾ ਓਏ?
ਹੈਂ, ਅੱਜ ਕੌਣ ਆ ਗਿਆ? ਹੂੰ। ਗੱਡੀ ਤਾਂ ਲੈ ਜੀ ਭਾਈ, ਕੋਈ ਨਹੀਂ, ਚੱਲ ਸੰਦ ਤਾਂ ਉਧਰ ਉਧਰ ਹੀ ਵਰਤਣ ਨੂੰ ਇਹ ਹੁੰਦੇ ਨੇਗੇ ਹਨਾ।
ਹੂੰ।
ਲੈ ਜੀ ਗੱਡੀ ਦਾ ਕਿਹੜਾ ਕੁਛ ਘਾਸ
ਚੱਲ ਫਿਰ ਮੈਂ ਠਹਿਰ ਕੇ ਹੀ ਲੈ ਜਾਣਾ ਮਾਸੀ ਆ ਕੇ ਫਿਰ ਹੈਂ।
ਹਾਂ ਨਾ, ਲੈ ਜੀ ਕੋਈ ਨੀ।
ਮੈਂ ਮਾੜਾ ਜਿਹਾ ਕੰਮ ਕੁੰਮ ਜੇ ਕਰਿਆ ਮੈਂ, ਫਿਰ ਮੈਂ ਆ ਕੇ ਲੈ।
ਬਹਿ ਜਾ, ਚਾਹ ਪੀ ਕੇ ਵਗ ਜੀ, ਚਾਹ ਮੰਗਾ ਲੈਣੇ ਆਗੇ।
ਨਾ ਨਾ, ਬਸ ਕੋਈ ਗੱਲ ਨਹੀਂ।
ਹੂੰ।
ਤੇਲ ਤੂਲ ਹੈਗਾ ਚ ਕੇਰਾਂ ਵਗ ਜੂਗੀ ਪੰਪ ਤੱਕ?
ਭਾਈ ਇੰਨਾ ਤਾਂ ਮੈਨੂੰ ਪਤਾ ਨਹੀਂ ਹੈਗਾ, ਤੇਲ ਤੂਲ ਦੇਖ ਲਈ ਤੂੰ ਤੇ ਲੈ ਜੀ ਗੱਡੀ, ਜਿਹੜੀ ਚੀਜ਼ ਖੜੀ ਆ ਉਹਦਾ ਤੈਨੂੰ ਜਵਾਬ ਨਹੀਂ ਹੈਗਾ।
ਚੱਲ ਚਲੋ ਤਾਂ ਫਿਰ ਮੈਂ ਪਵਾ ਲੂੰਗਾ, ਕੋਈ ਗੱਲ ਨਹੀਂ ਦੇਖ ਕੇ।
ਹੂੰ, ਲੈ ਜੀ ਚੱਲ ਗੱਡੀ, ਕੋਈ ਨੀ।
ਹੂੰ।
ਆ ਜੀ, ਕੋਈ ਨੀ।
ਚੱਲ ਤੁਸੀਂ ਫਿਰ, ਮੈਂ ਕੋਈ ਨਾ ਲੈ ਜਾਣਾ ਆ ਕੇ ਫਿਰ।
ਕਿਉਂ ਪੁੱਤ, ਦੇਖ ਲੈ ਕਿੰਨਾ ਗੰਦ ਪਾਤਾ ਹੈਂ, ਆ ਕੀ ਕਰੀ ਜਾਂਦਾ?
ਚੱਲ ਗੱਡੀ ਦਾ ਵੀ ਹੱਲ ਹੋ ਗਿਆ, ਹੁਣ ਪੈਸੇ ਮੰਗੀਏ ਕਿਸੇ ਨਾ ਕਿਸੇ ਤੋਂ। ਹੋਰ ਯਾਰ ਔਖਾ ਹੀ ਹੋ ਗਿਆ।
ਆ ਲਓ ਮੰਮੀ, ਚਾਹ ਪੀ ਲਓ।
ਲੈ ਫੜਾ, ਲੈ ਆਈ।
ਹੂੰ, ਚੀਰ ਤੇ ਗੰਢੇ ਵੀ?
ਚੀਰ ਤੇ ਕੌੜੀ ਵਾਲੇ ਨੇ, ਅੱਖਾਂ 'ਚ ਪਈ ਜਾਂਦੇ ਨੇ, ਵਾਲੇ ਕੌੜੇ ਨੇ, ਮਸਾਂ ਚੀਰੇ ਨੇ।
ਹੂੰ। ਅੱਛਾ, ਤੇ ਮੈਂ ਬਾਈ ਕਿਵੇਂ ਆਇਆ ਸੀਗਾ ਆਪਣੇ?
ਉਹ ਤਾਂ ਨਾ ਆਇਆ ਤੇ ਗੱਡੀ ਲੈਣ।
ਅੱਛਾ, ਗੱਡੀ ਲੈਣ ਆਇਆ ਸੀ?
ਹੋਰ।
ਕਿਉਂ?
ਜਾਣਾ ਹੋਊਗਾ ਕਿਤੇ, ਹੋਰ ਕੀ ਲੈਣ ਆ ਗਿਆ ਵਿਚਾਰਾ, ਚੱਲ ਕੀ ਹੁੰਦਾ ਹੈਗਾ।
ਅੱਛਾ, ਤੇ ਪਹਿਲਾਂ ਆਪਣਾ ਮੋਟਰਸਾਈਕਲ ਲੈ ਕੇ ਗਿਆ ਸੀ, ਉਹ ਤਾਂ ਉਹਨੇ ਖਰਾਬ ਕਰ ਦਿੱਤਾ ਸੀਗਾ ਫਿਰ, ਤੇ ਹੁਣ ਗੱਡੀ ਲੈਣ ਆ ਗਿਆ।
ਫਿਰ ਐਂ ਚੱਲਦੀਆਂ ਚੀਜ਼ਾਂ ਤਾਂ ਖਰਾਬ ਹੁੰਦੀਆਂ ਹੀ ਹੁੰਦੀਆਂ ਨੇਗੀਆਂ, ਫਿਰ ਕੀ ਹੁੰਦਾ ਹੈਗਾ।
ਹਮ, ਹੁੰਦਾ ਕਿਉਂ ਨਹੀਂ ਵੀ ਇੰਨਾ ਮੋਟਰਸਾਈਕਲ ਤੇ ਆਪਾਂ ਸਮਰਾਇਆ ਸੀਗਾ ਤੇ ਹੁਣ ਗੱਡੀ ਲੈਣ ਆ ਗਿਆ।
ਕੋਈ ਨੀ, ਲੈ ਜਾਣ ਦੇ, ਸੰਦ ਵਰਤਣ ਨੂੰ ਹੀ ਹੁੰਦੇ ਨੇਗੇ। ਹੁਣ ਮੈਂ ਤਾਂ ਹਾਂ ਕਹਿਤੀ।
ਕਰਤੀ ਹਾਂ।
ਹੋਰ ਹੁਣ।
ਹਮ, ਮੈਂ ਨੀ ਦਿੰਦੀ ਦੁੰਦੀ ਗੱਡੀ ਐਵੇਂ ਗੱਡੀ ਦੀ ਚਾਬੀ।
ਹਾਂ, ਗੱਡੀ ਦਿੰਦੀ ਨੀ, ਉਹ ਗੱਡੀ ਤੇ ਵਰਤਣ ਵਾਸਤੇ ਹੀ ਹੁੰਦੀ ਹੈ, ਹੋਰ ਕਾਹਦੇ ਵਾਸਤੇ ਹੁੰਦੀ ਹੈਗੀ ਗੱਡੀ?
ਨਾ, ਮੈਂ ਨਹੀਂ ਦਿੰਦੀ ਹੈਗੀ ਚਾਬੀ।
ਲੈ ਚਾਬੀ ਨੀ ਦਿੰਦੀ ਕਿਵੇਂ ਨੀ ਤੂੰ? ਮੈਂ ਕਰਦੀ ਆ ਉਹਨੂੰ ਮੁੰਡੇ ਨੂੰ ਫੋਨ ਵੀ ਗੱਡੀ ਨੀ ਦਿੰਦੀ। ਆਂਢ ਗੁਆਂਢ ਚ ਵਰਤਦੇ ਹੁੰਦੇ ਨੇ, ਚੀਜ਼ ਦਿੰਦੇ ਹੁੰਦੇ ਨੇ, ਚੀਜ਼ ਦਿੱਤੀ ਹੈ ਹੁਣ ਵਰਤਣ ਵਾਸਤੇ ਦਿੱਤੀ ਹੈਗੀ।
ਨਾ ਵੀ ਹੁਣ ਨਵੀਂ ਗੱਡੀ ਹੈਗੀ ਆਪਣੀ, ਹੁਣ ਟਾਇਰ ਘਸ ਜਾਣਗੇ, ਖਰਾਬ ਹੋ ਜਾਊਗੀ, ਜ਼ਰੂਰੀ ਆ ਹੁਣ ਦੇਣੀ ਉਹਨਾਂ ਨੂੰ?
ਲੈ ਫਿਰ ਐਂ ਤਾਂ ਚੱਲਦੇ ਚੀਜ਼ਾਂ ਦੇ ਘਸ ਜਾਂਦੇ ਨੇ, ਬੰਦੇ ਮਰ ਜਾਂਦੇ ਨੇਗੇ ਹੈਂ। ਤੇ ਚੀਜ਼ ਤਾਂ ਵਰਤਣ ਵਾਸਤੇ ਹੀ ਹੁੰਦੀ ਹੈ, ਜੇ ਆਪਾਂ ਕਿਸੇ ਨਾਲ ਬਣਾ ਕੇ ਰੱਖਾਂਗੇ ਫਿਰ ਜੇ ਆਪਾਂ ਨੂੰ ਲੋੜ ਪੈਗੀ ਕੱਲ ਨੂੰ ਆਪਾਂ ਨੂੰ ਕਿਵੇਂ ਚੀਜ਼ ਦੇਊ ਅਗਲਾ, ਕੋਈ ਦੇ ਦੂਗਾ?
ਤੇ ਫਿਰ ਆਪਣੀ ਖਰਾਬ ਕਰਤੀ ਸੀ, ਹੁਣ ਨਵੀਂ ਗੱਡੀ ਆ ਆਪਣੀ।
ਖਰਾਬ ਹੋ ਫਿਰ ਚੱਲਦੀਆਂ ਚੀਜ਼ਾਂ ਤਾਂ ਖਰਾਬ ਹੁੰਦੀਆਂ ਹੁੰਦੀਆਂ ਨੇਗੀਆਂ, ਖਰਾਬ ਤਾਂ ਚ- ਹੁੰਦੀਆਂ ਰਹਿੰਦੀਆਂ ਨੇਗੀਆਂ। ਕੁਛ ਨਹੀਂ ਹੁੰਦਾ, ਦੇ ਦਾਂਗੇ, ਕੋਈ ਲੈ ਜਾਂਦੇ। ਮੈਂ ਤਾਂ ਹਾਂ ਕਰਤੀ ਹੁਣ, ਮੈਂ ਤਾਂ ਬੇਜ਼ਬਾਨ ਹੁੰਦੀ ਨਹੀਂ ਹੈਗੀ। ਅੱਜ ਦੇ ਦਾਂਗੇ, ਗਾਹਾਂ ਨੂੰ ਨਾ ਦੇਵਾਂਗੇ, ਗਾਹਾਂ ਨੂੰ ਕਹਿ ਦਿਆ ਕਰਾਂਗੇ ਸਾਡੇ ਬੈਠੇ ਰਕਾਨ, ਇਹਨੂੰ ਪੁੱਛ ਲਓ ਮੂਹਰੇ ਬੈਠੀ ਹੈਗੀ ਭਾਈ, ਇਹਨੂੰ ਪੁੱਛ ਲਓ, ਮੈਨੂੰ ਤਾਂ ਪਤਾ ਨਹੀਂ।
ਲੈ ਮੈਂ ਊਈਂ ਹਾਂ ਕਰਤੀ ਲੈ।
ਹਾਂ ਕੀ ਕਰਤੀ? ਹਾਂ, ਤੂੰ ਬੋਲੀ ਨਾ ਹੁਣ, ਚੁੱਪ ਕਰ ਜਾ। ਜੇ ਆ ਗਿਆ ਲੈਣ ਤਾਂ ਕੋਈ ਨਹੀਂ, ਚੁੱਪ ਕਰਕੇ ਫੜਾ ਦਾਂਗੇ, ਕੁਛ ਨਹੀਂ ਹੁੰਦਾ ਹੈਗਾ, ਲੈ ਜਾਣ ਦੇ, ਕੋਈ ਨਹੀਂ, ਅੱਜ ਲੈ ਜਾਣ ਦੇ, ਗਾਹਾਂ ਨੂੰ ਦੇਖੀ ਜਾਊਗੀ ਕੀ ਹੋਊਗਾ। ਤੂੰ ਵੱਡੀ ਆ ਗਈ ਹੁਣ ਘਰ 'ਚ, ਜਦੋਂ ਭਾਈ ਬੈਠੇ ਆਂਗੇ ਚੀਜ਼ ਦੇਣ ਲੈਣ ਨਾਲ ਦੇਵਾਂਗੇ ਵੀ ਲਵਾਂਗੇ ਵੀ ਚੀਜ਼। ਵਰਤਣ ਨੂੰ ਸੰਦ ਹੁੰਦੇ ਨੇਗੇ, ਕੋਈ ਐ ਸ਼ੀਸ਼ੇ 'ਚ ਜੜਾ ਕੇ ਤਾਂ ਰੱਖਣ ਵਾਲੀ ਹੈ ਨੀ ਗੀ ਹੈਂ। ਆਪਾਂ ਕਿਹੜਾ ਰੋਜ਼ ਹੀ ਜਾਂਦੇ ਆਂਗੇ ਫੇਰ ਚੀਜ਼ ਵਰਤਣ ਵਾਸਤੇ ਹੁੰਦੀ ਹੈਗੀ, ਜੇ ਆਪਾਂ ਵਰਤੀਏ ਨਾ।
ਹੈ ਤਾਂ ਨਹੀਂ ਮੰਮੀ, ਫਿਰ ਸਮਰਾਉਣੀ ਔਖੀ ਹੋ ਜਾਂਦੀ ਹੈ ਬਾਅਦ ਚ।
ਅੱਗੇ ਤਾਂ ਭਾਈ ਦੁਨੀਆ ਇਹੀ ਜਿਹੀ ਸੀਗੀ, ਇੱਕ ਘਰ ਚੀਜ਼ ਹੁੰਦੀ ਤੇ ਦਸ ਦਸ ਘਰ ਵਰਤਦੇ ਹੈਂ। ਹੁਣ ਲੋਕਾਂ ਦੇ ਮਾਜ ਨਹੀਂ ਰਹੇ ਹੈਗੇ, ਲੋਕਾਂ ਦੇ ਪਤਾ ਨਹੀਂ ਕਿਹੋ ਜਿਹੇ ਦਿਲ ਹੋ ਗਏ, ਚੀਜ਼ ਦੇ ਕੇ ਬਚਦੇ ਨਹੀਂ। ਹੁਣ ਨਾਲੇ ਚੀਜ਼ਾਂ ਵਾਲੀਆਂ ਨੇ, ਅੱਗੇ ਲੋਕਾਂ ਦੇ ਚੀਜ਼ ਦ- ਇੱਕ ਦਸ ਘਰਾਂ ਦੇ ਵਿੱਚ ਇੱਕ ਘਰ ਦੇ ਚੀਜ਼ ਹੁੰਦੀ, ਹੁਣ ਦਸ ਦਸ ਘਰ ਵਰਤਦੇ। ਤੇ ਹੁਣ ਚੀਜ਼ਾਂ ਲੋਕਾਂ ਦੇ ਦੂਰੀਆਂ ਦੂਰੀਆਂ ਨੇ, ਦੋ ਦੋ ਤਿੰਨ ਤਿੰਨ ਮੋਟਰਸਾਈਕਲ ਖੜੇ ਨੇ, ਗੱਡੀਆਂ ਖੜੀਆਂ ਨੇ। ਹੁਣ ਮਾਜ ਨੇ ਨਹੀਂ ਲੋਕਾਂ ਦੇ, ਕੋਈ ਦੇ ਕੇ ਰਾਜੀ ਨਹੀਂ ਚੀਜ਼।
ਫਿਰ ਮੈਂ ਆਈ ਆ ਹੁਣ, ਲੈ ਤਾਂ ਜਾਂਦੇ ਹੈਗੇ ਬਾਅਦ ਚ ਫਿਰ ਉਹ ਮੇਰੇ ਛੱਡ ਕੇ ਜਾਂਦੇ ਆ।
ਚੱਲ ਕੋਈ ਨਾ, ਜਾ ਤੂੰ ਆ ਗੰਢੇ ਲੈ ਜਾ, ਜਾ ਤੁਰ ਲੈ ਜਾ।
ਚਲੋ ਠੀਕ ਆ।
ਮਾਸੀ ਦਿਓ ਲੈ ਚਾਬੀ ਫਿਰ।
ਆ ਗਿਆ ਭਾਈ ਗੱਡੀ ਲੈਣ।
ਹੋਰ।
ਲੈ ਲੈ ਨੀ ਰਮਨਦੀਪ, ਦੇ ਚਾਬੀ ਕਿੱਥੇ ਹੈਗੀ, ਕਿੱਥੇ ਰੱਖੀ ਹੈਗੀ? ਮੈਂ ਦੇਖਦੀ ਆ, ਖੜ ਜਾ। ਆਪਣਾ ਇੱਥੇ ਟੰਗੀ ਹੁੰਦੀ ਸੀਗੀ।
ਬਹਿ ਜਾਣੇ ਇੱਥੇ ਦੋ- ਦੋ ਮਿੰਟ।
ਇੱਥੇ ਤਾਂ ਹੈ ਨਹੀਂ ਗੱਡੀ ਦੀ ਚਾਬੀ। ਕਿੱਥੇ ਆ ਗਈ ਚਾਬੀ? ਇੱਥੇ ਨੀ ਚਾਬੀ ਕਿੱਥੇ ਰੱਖਦੀ ਉੱਥੇ ਮੈਨੂੰ ਥਿਆਈ ਨਹੀਂ ਹੈਗੀ ਚਾਬੀ। ਹੈਂ?
ਚਾਬੀ ਤਾਂ ਮੰਮੀ ਆ ਸੀ ਮੇਰੇ ਕੋਲੇ, ਮੈਂ ਨਹੀਂ ਦਿੰਦੀ।
ਚਾਬੀ ਫਿਰ ਤੂੰ ਦੇ ਲੈ, ਫੜਾ ਮੈਨੂੰ ਦੇ।
ਨਾ, ਮੈਂ ਤਾਂ ਦਿੰਦੀ ਨਹੀਂ ਹੈਗੀ ਚਾਬੀ, ਕਿਉਂ ਦੇਵਾਂ?
ਲੈ ਦੇ ਫੜਾ ਮੁੰਡੇ ਨੂੰ ਚਾਬੀ ਫੜਾ ਦੇ ਇਹਨੂੰ ਤੇ ਇਹ ਲੈ ਜੂਗਾ ਗੱਡੀ। ਮੈਂ ਹਾਂ ਕਰੀ ਹੈਗੀ, ਹੁਣ ਮੇਰੀ ਵੀ ਜ਼ਬਾਨ ਹੁੰਦੀ ਹੈਗੀ ਕੋਈ।
ਨਾ, ਮੈਂ ਨਹੀਂ ਦਿੰਦੀ ਚਾਬੀ।
ਲੈ ਫੜਾ ਚਾਬੀ, ਲੈ ਫੜਾ।
ਉਹ ਚੱਲ ਬਸ ਮਾਸੀ, ਕੋਈ ਨਾ, ਲੜੋ ਨਾ, ਮੈਂ ਤਾਂ ਲੈ ਕੇ ਨਹੀਂ ਆਂਦਾ ਬਸ, ਕੋਈ ਗੱਲ ਨਹੀਂ, ਤੁਹਾਡੇ ਘਰੇ ਕਲੇਸ਼
ਮੈਂ ਨਹੀਂ ਦਿੰਦੀ ਹੈਗੀ ਚਾਬੀ।
ਤੇ ਫਿਰ ਐਂ ਤਾਂ ਨਹੀਂ ਹੁੰਦਾ ਹੁੰਦਾਗਾ ਭਾਈ, ਮੈਂ ਹੁਣ ਵੱਡੇ ਬੈਠੇ ਨੇ, ਜਦੋਂ ਜ਼ਬਾਨ ਕਰਤੀ ਚੀਜ਼ ਦੇਣ ਵਰਤਣ ਵਾਸਤੇ ਹੀ ਹੁੰਦੀ ਹੈਗੀ।
ਪੈਂਦਾ।
ਲੈ ਫੜਾ ਦੇ ਲੈ। ਲੈ
ਨਾ ਵੀ ਮੈਂ ਨਹੀਂ ਦਿੰਦੀ ਚਾਬੀ।
ਉਹ ਚੱਲ ਕੋਈ ਨਾ, ਬਸ ਤੁਸੀਂ ਲੜੋ ਨਾ ਭਾਈ, ਤਾਂ ਮੈਂ ਤਾਂ ਲੈ ਕੇ ਨਹੀਂ ਆਂਦਾ, ਮੈਂ ਤਾਂ ਮੋਟਰਸਾਈਕਲ ਤੇ ਹੀ ਵਗ ਜਾਊਂਗਾ ਬਸ।
ਲੈ ਬਸ ਬਸ ਬਸ, ਚੱਲ ਭਾਈ ਮਰਜ਼ੀ ਹੈ ਤੇਰੀ ਹੁਣ।
ਹੋਰ ਤੁਸੀਂ ਤਾਂ ਕਲੇਸ਼ ਪਾ ਕੇ ਬਹਿ ਗਏ ਘਰੇ।
ਲੈ ਬੈਠ ਇੱਥੇ। ਨਾ ਆ ਮੇਰੀ ਸੁਣ ਗੱਲ, ਤੇ ਐਂ ਕਰਦੇ ਹੁੰਦੇ ਨੇ ਕੁੰਜੀ ਲੈ ਕੇ ਹੱਥ 'ਚ ਫੜ ਲਈ ਤੇ ਮੇਰਾ ਕਿਹੜਾ ਤਤਾ ਜਲੂਸ ਹੈ, ਤੇ ਬਗਾਨਾ ਮੁੰਡਾ ਕੀ ਸੋਚੂਗਾ ਵੀ ਘਰ 'ਚ ਇਹਨਾਂ ਦੀ ਪੁੱਗਤ ਹੈ ਨਾ ਗੀ।
ਹਾਂ। ਹੂੰ।
ਹੂੰ ਚੀਜ਼ਾਂ ਵਰਤਣ ਨੂੰ ਹੁੰਦੀਆਂ ਨੇਗੀਆਂ, ਐ ਥੋੜੀ ਹੁੰਦਾ ਗਾ ਵੀ ਇਹਨੂੰ ਹੁਣ ਖੜਾ ਕੇ ਰੱਖ ਲਓ।
ਹੂੰ
ਵਰਤਣ ਵਾਸਤੇ ਚੀਜ਼ਾਂ ਹੁੰਦੀਆਂ ਨੇਗੀਆਂ ਤੇ ਜੇ ਦੇ ਦਿੰਦੇ ਫਿਰ ਕੀ ਇਹਦਾ ਕੁਛ ਘਸ ਜਾਂਦਾ? ਗਾਹਾਂ ਨੂੰ ਕਿਸੇ ਬਹਾਨੇ ਨਾਲ ਉਹਨੂੰ ਕੋਈ ਜਵਾਬ ਦਿੱਤਾ ਜਾਂਦਾ। ਤੂੰ ਮੇਰੀ ਰੱਖਣੀ ਸੀ, ਤੈਂ ਨਹੀਂ ਸੀ ਸੋਚਣਾ ਮਾੜਾ ਮੋਟਾ ਵੀ ਭਾਈ ਵੀ ਮੰਮੀ ਨੇ ਚੱਲ ਹਾਂ ਕਰਤੀ, ਕਿੱਥੇ ਗੱਲ ਜਾ ਕੇ ਜਾਊਗੀ, ਉਹ ਲੋਕਾਂ ਨਾਲ ਵੀ ਗੱਲਾਂ ਕਰੂਗਾ ਤੇ ਵੀ ਉਹਨਾਂ ਦੀ ਬਹੂ ਨੇ ਕੁੰ- ਉਹ ਕੁੰਜੀ ਨਹੀਂ ਦਿੱਤੀ, ਲੁਕੋ ਲਈ ਹੈ।
ਹੂੰ।
ਇਹ ਵਾਧਾ ਵਾਧਾ ਗ- ਗੱਲਾਂ ਦਾ। ਅਗਲਾ ਕੀ ਆਖੂਗਾ? ਤੇਰੀ ਤੇਰੀ ਕਰਤੂਤ ਹਿੰਡੂ। ਅਗਲਾ ਐ ਆਖੂਗਾ ਉਹਨਾਂ ਦੀ ਬਹੂ ਨੇ ਕੁੰਜੀ ਨਹੀਂ ਦਿੱਤੀ, ਮੁੰਡਾ ਚਾਬੀ ਲੈਣ ਗਿਆ ਸੀ। ਗੱਲ ਤਾਂ ਉਹ ਕਰੂਗਾ ਹੀ ਹੈ ਲੋਕਾਂ ਲਵੇ। ਤੇ ਬਹੁਤ ਵੱਡੀ ਗਲਤੀ ਕਰੀ ਹੈ।
ਚਲ ਚੰਗਾ ਮੰਮੀ, ਮੈਥੋਂ ਗਲਤੀ ਹੋ ਗਈ ਤੇ ਤੁਸੀਂ ਫੋਨ ਕਰ ਦਿਓ ਉਹਨਾਂ ਨੂੰ, ਆ ਕੇ ਲੈ ਜਾਣਗੇ।
ਹੁਣ ਮੈਂ ਕੀ ਕਰਦਾ?
ਆ ਲਓ ਚਾਬੀ।
ਅਗਲਾ ਹੁਣ ਕੀ ਕਹੂਗਾ ਹੈ? ਹੁਣ ਮੈਂ ਕੀ ਕਹਾਂ? ਅਗਲਾ ਕਹਿੰਦਾ ਪਹਿਲਾਂ ਮੈਨੂੰ ਉੱਥੇ ਜਲੂਸ ਕੱਢਤਾ ਇੰਨਾ ਤੇ ਲੜ ਪਈਆਂ ਦੋਨੇ ਸੱਸ ਨੂੰਹਾਂ, ਤੇ ਹੁਣ ਮੈਨੂੰ ਫੋਨ ਕਰਤਾ ਵੀ ਚਾਬੀ ਲੈ ਜਾ, ਗੱਡੀ ਲੈ ਜਾ ਸਾਡੀ।
ਚੱਲ ਐਵੇਂ ਕਰ ਦੋ ਫੋਨ।
ਐ ਨਹੀਂ ਕਰਦੇ ਹੁੰਦੇ ਹੈ, ਸਿਆਣੇ ਧੀ ਪੁੱਤ ਬਣਦੇ ਹੁੰਦੇ ਨੇਗੇ, ਕਾਮਲੇ ਥੋੜੀ ਬਣਦੇ ਹੁੰਦੇ। ਚੀਜ਼ਾਂ ਵਰਤਣ ਵਾਸਤੇ ਹੁੰਦੀਆਂ ਨੇ, ਆਪਾਂ ਨੂੰ ਵਰਤ ਆਪਾਂ ਜੇ ਵਰਤਾਂਗੇ ਫੇਰ ਹੀ ਉਹ ਹੁੰਦਾ ਗਾ, ਕਿਸੇ ਨਾਲ ਲਾ ਕੇ ਖਾਵਾਂਗੇ। ਅਗਲਾ ਐ ਕਹਿੰਦਾ ਹਾਂ ਭਾਈ ਬਣੀ ਹੈ ਇਹਨਾਂ ਦੀ। ਜੇ ਅੱਜ ਇਹਨਾਂ ਨੂੰ ਲੋੜ ਪੈ ਗਈ ਤੇ ਕੱਲ ਨੂੰ ਆਪਾਂ ਨੂੰ ਪੈ ਜਾਣੀ। ਦਿਮਾਗ ਤੋਂ ਸੋਚੀਦਾ ਹੁੰਦਾ ਮਾੜਾ ਮੋਟਾ।
ਚਲੋ ਕੋਈ ਨਾ, ਠੀਕ ਆ, ਆ ਲਓ ਚਾਬੀ, ਕਰ ਦੋ ਫੋਨ ਉਹਨਾਂ ਨੂੰ।
ਉਹੀ ਜਵਾਕਾਂ ਵਾਲੀ ਗੱਲ ਕਰਕੇ ਬਹਿ ਗਈ, ਕਹਿੰਦਾ ਤੂੰ ਹੁਣ ਮੈਂ ਦੱਸ ਇਹਦਾ ਕੀ ਕਰਾਂ? ਹੁਣ ਨੀ ਮੈਂ ਇਹਦਾ ਕੁਛ ਕਰ ਸਕਦੀ, ਹੁਣ ਨੀ ਮੈਂ ਹਾਂ ਕਹਿੰਦੀ, ਉਹ ਤਾਂ ਵਗ ਗਏ, ਹੁਣ ਵਗ ਜਾਂਦੇ। ਹੁਣ ਤਾਂ ਜਿਹੜੀ ਗੱਲ ਕਰਤੂਤ ਖਿੰਡ ਗਈ ਖਿੰਡੀ ਗਈ। ਚੱਲ ਕਰ ਲੈ ਕੰਮ ਉੱਠ ਕੇ ਹੁਣ ਜਿਹੜਾ ਕਰਨ ਵਾਲੇ ਨੇ ਕੋਈ। ਮੈਂ ਵੀ ਕਰਾਂ ਉੱਠ ਕੇ ਝਾੜੂ ਲਾਵਾਂ, ਲਾਈ ਜਾਂਦੀ ਸੀਗੀ।
ਹਾਂਜੀ, ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਲੱਗੀ ਦੇ- ਦੇਖ ਕੇ ਇਹਨੂੰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ। ਅਸੀਂ ਹੋਰ ਸੁਧਾਰ ਕਰਾਂਗੇ, ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਨਾਲੇ ਆਪਾਂ ਨੂੰ ਆਂਢੀ ਗੁਆਂਢੀਆਂ ਨਾਲ ਵਧੀਆ ਵਰਤਣਾ ਚਾਹੀਦਾ, ਗੱਡੀਆਂ ਦਾ ਜਾਂ ਕੋਈ ਹੋਰ ਚੀਜ਼ਾਂ ਨਾਲ।
ਆਪਾਂ ਵੱਡੇ ਨਹੀਂ ਹੁੰਦੇ, ਰਿਸ਼ਤੇਦਾਰ ਵੀ ਆਪਾਂ ਨੂੰ ਆਪਣੇ ਚੱਲ ਕੇ ਆਉਣਗੇ ਤੇ ਆਪਾਂ ਆਂਢ ਗੁਆਂਢ 'ਚ ਹੀ ਬਣਾ ਕੇ ਰੱਖੋ।
ਹਾਂ। ਹੂੰ। ਹੂੰ।
ਕਿਉਂ ਐ ਨਹੀਂ ਪਤਾ ਹੁੰਦਾ ਕਿਹੜੇ ਵੇਲੇ ਲੋੜ ਪੈ ਜਾਂਦੀ ਹੈ।
ਹੂੰ।
ਆਂਢ ਗੁਆਂਢ ਨੇੜੇ ਹੁੰਦਾ, ਭੱਜ ਕੇ ਆ ਜਾਂਦਾ ਗਾ।
ਹੂੰ।
ਜੇ ਸਾਡੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਨੇ, ਸਾਨੂੰ ਸ਼ੇਅਰ ਕਮੈਂਟ ਜ਼ਰੂਰ ਕਰਨਾ।
ਹੂੰ, ਧੰਨਵਾਦ ਜੀ।